ਪਾਤੜਾਂ ਸ਼ਹਿਰ ਅੰਦਰ ਲੱਗਣ ਵਾਲੇ ਜਾਮ ਕਰਕੇ ਲੋਕ ਪਰੇਸ਼ਾਨ ਨੇ ਔਰ ਸੜਕੀ ਹਾਦਸੇ ਵਾਪਰਨ ਕਰਕੇ ਕਈ ਲੋਕ ਆਪਣੀਆਂ ਰੋਟੀਆਂ ਸੇਕਦੇ ਨਜ਼ਰ ਆਉਂਦੇ ਨੇ। ਇਸ ਵਕਤ ਦਾ ਤੁਹਾਨੂੰ ਦਿਖਾਉਂਦੇ ਨਜ਼ਾਰਾ, ਕਿਸ ਤਰ੍ਹਾਂ ਇਹ ਲੋਕ ਜਿਹੜੇ ਰੋਟੀਆਂ ਆਪਣੀਆਂ ਸੇਕਦੇ ਨੇ ਔਰ ਪ੍ਰਸ਼ਾਸਨਿਕ ਅਧਿਕਾਰੀ ਕਿਸੇ ਪਾਸੇ ਨਜ਼ਰ ਨਹੀਂ ਆ ਰਹੇ ਆ। ਤੁਹਾਨੂੰ ਇਸ ਵਕਤ ਦਾ ਪ੍ਰਤੱਖ ਨਜ਼ਾਰਾ ਦਿਖਾਉਂਦੇ ਹਾਂ, ਕਿਸ ਤਰ੍ਹਾਂ ਲੋਕਾਂ ਦੇ ਹਾਲਾਤ ਨੇ। ਕਈ ਗੱਲਾਂ ਬਾਤਾਂ ਇਹੋ ਜਿਹੀਆਂ ਵੀ ਹੁੰਦੀਆਂ ਜਿਹੜੀ ਕਿ ਸ਼ਹਿਰ ਅੰਦਰ ਜਿਹੜੀ ਟ੍ਰੈਫਿਕ ਜਾਮ ਲੱਗੀ ਹੋਈ ਹੁੰਦੀ ਆ, ਉਹਦੇ ਵਿੱਚ ਕਈ ਵਾਰੀ ਸੜਕੀ ਹਾਦਸੇ ਵਾਪਰਦੇ ਆ ਔਰ ਕੀ ਮਾਮਲਾ ਕੀ ਹੋਇਆ, ਇਹ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਇੱਥੇ ਲੋਕਾਂ ਨਾਲ ਜਿਹੜੇ ਕਿ ਇਸ ਵਕਤ ਜਿਹੜੇ ਕਿ ਜਾਮ ਲੱਗਿਆ ਹੋਇਆ ਹੈ। ਕੀ ਗੱਲ ਕੀ ਹੋਈ ਆ, ਕੀ ਗੱਲ ਕੀ ਹੋਈ ਆ ਜਾਂ ਇਹ?
ਉਹਨੇ ਟਾਕੀ ਖੋਲੀ ਯਾਰ।
ਹਾਂਜੀ।
ਪਿੱਛੋਂ ਮੋਟਰਸਾਈਕਲ ਆਂਦਾ ਪਿਆ ਸੀ।
ਅੱਛਾ।
ਆ ਕੇ ਫਾਹ ਵਿੱਚ ਮਾਰੀ ਯਾਰ।
ਪਾਤੜਾਂ ਸ਼ਹਿਰ ਅੰਦਰ ਜਿਹੜੇ ਕਿ ਜਾਮ ਹਰ ਵਕਤ ਲੱਗਦੇ ਰਹਿੰਦੇ ਆ, ਪਰ ਇਹ ਇੱਕ ਦੇਖਣ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਸੜਕੀ
ਗੱਡੀ ਚੋਂ ਉਤਰ ਕੇ ਉਹਨੂੰ ਚੁੱਕਣ ਨਹੀਂ ਦਿਆ ਤਿੰਨ ਜਣੇ, ਉਹਨਾਂ ਨੇ ਵੀ ਦਾਰੂ ਪੀਤੀ ਹੋਈ ਹੈ।
ਇਹ ਕਾਹਦੇ ਤੋਂ ਆਏ ਸੀ, ਕੀ ਗੱਲਬਾਤ ਹੋਈ ਹੈ, ਕੀ ਮਾਮਲਾ ਕੀ?
ਟਾਕੀ ਖੋਲਤੀ, ਪਿੱਛੋਂ ਮੋਟਰਸਾਈਕਲ ਆ ਰਿਹਾ ਸੀਗਾ, ਆ ਕੇ ਵਿੱਚ ਫਾਹ ਵਜਾ ਕੇ ਉਤਰ ਕੇ ਚੁੱਕਣ ਵੀ ਨਹੀਂ ਦਿਆ ਬਕਾਇਦਾ।
ਪਾਤੜਾਂ ਸ਼ਹਿਰ ਅੰਦਰ ਜਿਹੜੀ ਕਿ ਨੈਸ਼ਨਲ ਹਾਈਵੇ ਦੇ ਉੱਤੇ ਹਰ ਵਕਤ ਹਾਦਸੇ ਵਾਪਰਦੇ ਰਹਿੰਦੇ ਆ ਔਰ ਲੰਬੇ ਲੰਬੇ ਜਾਮ ਵੀ ਲੱਗਦੇ ਆ। ਇਹ ਤੁਹਾਨੂੰ ਇਸ ਵਕਤ ਦਾ ਦਿਖਾਉਂਦੇ ਆ ਕਿਉਂਕਿ ਨੈਸ਼ਨਲ ਹਾਈਵੇ ਦੇ ਉੱਤੇ ਜਿਹੜਾ ਇਸ ਵਕਤ ਹਾਦਸਾ ਵਾਪਰਿਆ ਹੈ, ਕੀ ਮਾਮਲਾ ਕੀ ਆ ਔਰ ਕਿਉਂ ਇਸ ਤਰ੍ਹਾਂ ਦੇ ਜਿਹੜੇ ਕਿ ਹਾਦਸੇ ਵਾਪਰਨ ਦਾ ਕਾਰਨ ਬਣਦਾ ਹੈ, ਕੀ ਮੁੱਦਾ ਕੀ ਹੈ, ਕੀ ਗੱਲਬਾਤ ਹੈ, ਕੀ ਤੁਸੀਂ ਕੁਝ ਦੇਖਿਆ ਇਸ ਵਕਤ ਜਿਹੜਾ?
ਭਾਜੀ, ਪ੍ਰੈਸ ਵਾਲਿਓ, ਮੇਰੀ ਗੱਲ, ਲੜਨ ਨਿਕਲਿਆ ਉਸ ਟਾਈਮ ਵੀਰੇ ਕੋਈ ਉਹ ਗੱਲ ਨਹੀਂ ਹੁੰਦੀ।
ਉਹ ਉਹਨਾਂ ਨੇ ਚੱਕ ਲਿਆ ਸੀ, ਉਹ ਤਾਂ ਪੁੱਛ ਰਿਹਾ ਸੀ ਵੀ ਕੀ ਗੱਲ ਹੋ ਗਈ।
ਉਹ ਮੈਂ ਤੁਹਾਡੀ ਗੱਲ ਸਮਝਿਆ ਬਈ, ਇਸ ਟਾਈਮ ਉਸ ਟਾਈਮ ਮੇਰੇ ਦਿਮਾਗ ਵੀਰੇ ਭਰਾ।
ਤੁਸੀਂ ਜਾਣਦੇ ਹੋ ਉਹ ਬੰਦਾ ਕੌਣ ਸੀਗਾ? ਕੌਣ ਸੀਗਾ ਬੰਦਾ ਉਹ?
ਨਥਿੰਗ ਵੀਰੇ।
ਤੁਸੀਂ ਇਸ ਵਾਸਤੇ ਕਾਹਤੋਂ ਕਹਿੰਦੇ ਵੀ ਟੀਆਰਪੀ ਵਧਾਉਣ ਵਾਸਤੇ ਤੁਸੀਂ ਇਹ ਗੱਲਬਾਤ ਕਰਦੇ? ਅਸੀਂ ਲੋਕਾਂ ਦੀਆਂ ਗੱਲਾਂ ਚੱਕਦੇ ਹਾਂ, ਆਵਾਜ਼ ਚੱਕਦੇ ਹਾਂ ਪਬਲਿਕ ਦੀ।
ਮੈਂ ਤੁਹਾਡੀ ਗੱਲ ਸਮਝ ਗਿਆ। ਉਸ ਟਾਈਮ, ਇੱਕ ਮਿੰਟ, ਚਾਹੇ ਵੀਡੀਓ ਬਣਾਉਂਦਾ ਉਹ, ਹਾਂ, ਪਾਇਓ ਜ਼ਰੂਰ।
ਮੈਂ ਇੱਧਰ ਵੀ ਚਲਾਊਂਗਾ, ਸਾਰੀ ਰੋਡ ਜਾਮ ਲੱਗਿਆ ਹੋਇਆ, ਇਹ ਵੀ ਚਲਾਊਂਗਾ।
ਭਰਾ, ਮੈਂ ਤੁਹਾਡੀ ਗੱਲ ਵੱਡੀ ਕਰਨਾ, ਚਾਹੇ ਵੀਡੀਓ ਬਣਾਉਂਦੇ, ਇੱਧਰ ਮੇਰੀ ਧਿਆਨ ਨਾਲ ਸੁਣੋ, ਜਿਹੜੇ ਬੰਦੇ ਦਿਲ ਤੋਂ ਸਮਝਣਗੇ ਨਾ ਬਾਈ, ਉਸ ਟਾਈਮ ਉਹਦੀ ਅਗਲੀ ਜਾਨ ਤੇ ਬਣੀ ਆ। ਉਹ ਭੈਣ ਚੋਦ ਆ ਗਈ ਯਾਰ, ਫਲੈਸ਼ ਚਕਾ ਕੇ ਵੀਡੀਓ ਬਣਾਣੀ, ਮੂੰਹ ਤੇ ਆਖਣ ਦਿਆ ਬਾਈ। ਉਸ ਟਾਈਮ ਉਹਦੇ ਨੱਕ 'ਚ ਬਲੱਡ ਆਇਆ, ਸਿਰ ਫਟਾ, ਮਿਡਲ ਕਲਾਸ ਬੰਦਾ ਬਾਈ, ਸਮਝੇ, ਮਿਡਲ ਕਲਾਸ ਕਿਹੜਾ ਹੁੰਦਾ, ਗਰੀਬ ਬੰਦਾ, ਕੁੱਟ ਲੱਗੀ ਸੀ ਉਹਦੀ, ਠੀਕ ਹੈ। ਉੱਥੋਂ ਜਿਵੇਂ ਮੁੜਿਆ ਬਾਈ, ਮੇਰੀ ਬਾਈਕ ਪਿੱਛੇ ਸੀ, ਸਮਝਦੇ ਹੋ ਗੱਲ ਨੂੰ, ਠੀਕ ਹੈ। ਇੱਕਦਮ ਉਹਨਾਂ, ਕੁਝ ਨਹੀਂ ਬਾਈ, ਇੱਕਦਮ ਉਹਨਾਂ ਬਾਰੀ ਖੋਲਤੀ, ਜਿਵੇਂ ਮਰਜ਼ੀ ਬਾਈ, ਅਗਲਿਆਂ ਇੱਕ ਮਿੰਟ ਕੋਲ ਆਏ।
ਉਹ ਇਹਨਾਂ ਨੇ ਆ ਕੇ ਉਹ ਨਾ ਪੁੱਛ ਰਹੇ ਸੀ ਵੀ ਹੋਇਆ ਕਿਵੇਂ ਐਕਸੀਡੈਂਟ ਇਹ ਗੱਲ ਪੁੱਛ ਰਹੇ ਸੀ।
ਵੀਰੇ, ਇੱਕਦਮ ਬਾਰੀ ਖੋਲੀ ਸੀ ਉਹਨਾਂ, ਠੀਕ ਹੈ। ਹਾਂ, ਹੁਣ ਇੱਕ ਮਿੰਟ,
ਤੁਹਾਨੂੰ ਇਹ ਗੱਲ ਪੁੱਛੀ ਹੈ, ਇਹ ਗੱਲ ਪੁੱਛੀ ਮੈਂ, ਇਹ ਗੱਲ ਪੁੱਛੀ ਮੈਂ ਦੇਖੋ ਰੋਡ ਨੂੰ ਹਮੇਸ਼ਾ ਕਵਰੇਜ
ਤੁਹਾਡੀ ਗੱਲ ਟੋਕਦਾ, ਇੱਕ ਮਿੰਟ, ਮੇਰੀ ਇੱਕ ਗੱਲ ਦਾ ਜਵਾਬ ਦਿਓ।